ਹੈਲੋ, ਸਤਿ ਸ਼੍ਰੀ ਅਕਾਲ, ਨਮਸਤੇ। ਸੋ ਮੈਂ ਮਨਜਿੰਦਰ ਇਟਲੀ ਤੋਂ। ਅੱਜ ਮੇਰਾ ਤੀਹਵਾਂ ਦਿਨ ਹੈਗਾ ਰੀਲਸ ਚੈਲੰਜ ਦਾ। ਸੋ ਅੱਜ ਦਾ ਟੌਪਿਕ ਹੈਗਾ ਕਿ ਜਦੋਂ ਮੈਂ ਜੁਆਇਨ ਕੀਤਾ ਸੀਗਾ ਕਿ ਮੈਨੂੰ ਵਕਤ ਡਰ ਲੱਗਾ ਸੀ ਇਸ ਬਿਜ਼ਨਸ ਨੂੰ ਜੁਆਇਨ ਕਰਨ ਤੋਂ ਪਹਿਲਾਂ ਕਿ ਕਿਤੇ ਮੈਂ ਕਿਸੇ ਸਕੈਮ ਵਿੱਚ ਨਾ ਫਸ ਜਾਵਾਂ। ਸੋ ਲੈਜਿਟ ਬਿਜ਼ਨਸ ਹੋਵੇ, ਲੈਜਿਟ ਕੰਮ ਹੋਵੇ, ਤਾਂ ਉਹ ਤੋਂ ਵੀ ਜ਼ਰੂਰੀ ਗੱਲ ਕਿ ਇਹ ਬਿਜ਼ਨਸ ਮੈਂ ਕਰ ਸਕੂੰਗੀ ਕਿ ਨਹੀਂ, ਹੈ ਨਾ? ਸੋ ਮੈਂ ਇਹਦੇ ਬਾਰੇ ਆਪਣੀ ਮੈਂਟਰ ਤੋਂ ਪ੍ਰੋਪਰ ਇਨਫੋਰਮੇਸ਼ਨ ਲਈ, ਸਟੈਪ ਬਾਈ ਸਟੈਪ ਜਿੱਦਾਂ ਉਹਨਾਂ ਨੇ ਮੈਨੂੰ ਗਾਈਡ ਕੀਤਾ, ਮੈਂ ਇਸ ਬਿਜ਼ਨਸ ਬਾਰੇ ਜਾਣਿਆ। Then second step, ਜਿਹੜਾ ਫਸਟ ਸਟੈਪ ਤਾਂ ਸਾਡਾ ਰਜਿਸਟ੍ਰੇਸ਼ਨ ਦਾ ਹੈਗਾ, ਜਿਸ 'ਚ ਨੱਬੇ ਮਿੰਟ ਦਾ ਵੈਬੀਨਾਰ ਅਸੀਂ ਦੇਖਦੇ ਹਾਂ, ਜਿਸ 'ਚ ਬੇਸਿਕ ਇਨਫੋਰਮੇਸ਼ਨ ਹੁੰਦੀ ਹੈ ਔਰ ਟੈਸਟੀਮੋਨੀਅਲਸ ਅਸੀਂ ਦੇਖਦੇ ਹਾਂ। ਸੋ ਸੈਕੰਡ ਡੇ ਮੈਂ ਇੱਕ ਸੌ ਉਨੰਜਾ ਪੇ ਕਰ ਦਿੱਤਾ ਸੀਗਾ, ਕਿਉਂਕਿ ਮੈਂ ਜਿਹੜਾ ਵੈਬੀਨਾਰ ਸੀ ਨੱਬੇ ਮਿੰਟ ਦਾ, ਉਸੇ ਦਿਨ ਹੀ ਦੇਖ ਲਿਆ ਸੀਗਾ। ਸੋ ਮੈਨੂੰ ਲੱਗਾ ਕਿ ਮੇਰੇ ਵਰਗੀਆਂ ਕਾਫੀ ਲੇਡੀਜ਼ ਹੈਗੀਆਂ ਆ ਜੋ ਇਹ ਆਲਰੇਡੀ ਕਰ ਰਹੀਆਂ, ਬਟ ਮੈਂ ਹੋਰ ਜਾਣਨਾ ਚਾਹੁੰਦੀ ਸੀ, ਪੂਰੀ ਇਨਫੋਰਮੇਸ਼ਨ ਲੈਣਾ ਚਾਹੁੰਦੀ ਸੀ ਕਿ ਵਰਕ ਕਿੱਦਾਂ ਹੁੰਦਾ ਆ। ਸੋ ਮੇਰੀ ਮੈਂਟਰ ਨੇ ਕਿਹਾ ਕਿ ਤੀਹ ਦਿਨਾਂ ਦਾ ਰਿਫੰਡੇਬਲ ਟਰਾਇਲ ਪੀਰੀਅਡ ਹੈਗਾ ਆ, ਉਹ ਤੁਸੀਂ ਲਵੋ ਤੇ ਜੇ ਤੁਹਾਨੂੰ ਓਕੇ ਲੱਗਦਾ ਹੈ ਕਿ ਤੁਹਾਡੇ ਲਈ ਠੀਕ ਹੈਗਾ ਆ, ਤੁਸੀਂ ਪੂਰੇ ਉਹਦੇ ਬਾਰੇ ਜਾਣੋ ਤੇ ਤੀਹ ਦਿਨਾਂ ਦੇ ਅੰਦਰ ਅੰਦਰ ਤੁਸੀਂ ਉਹ ਰਿਫੰਡ ਕਰ ਸਕਦੇ ਆ। ਸੋ ਮੈਨੂੰ ਇਹ ਬਹੁਤ ਵਧੀਆ ਓਪਰਚੁਨਿਟੀ ਲੱਗੀ। ਸੋ ਮੈਂ ਉਹ ਟਰਾਇਲ ਪੀਰੀਅਡ ਲਿਆ। ਸੋ ਜਿਹੜੇ ਵੀਡੀਓਸ ਆਉਂਦੇ ਹੁੰਦੇ ਆ ਇੱਕ ਸੌ ਉਨੰਜਾ ਪੇ ਕਰਨ ਤੋਂ ਬਾਅਦ, ਉਹਦੇ ਵਿੱਚ ਮੈਂ ਦੇਖਿਆ ਕਿ ਕਿਹੜੀ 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 ਕੰਪਨੀਜ਼ ਇਹਦੇ ਵਿੱਚ ਇਨਵੋਲਵ ਹੈਗੀਆਂ, ਕਿਹੜਾ ਸਿਸਟਮ ਹੈਗਾ ਆ ਜਿਹਦੇ ਰਾਹੀਂ ਸਾਡੇ ਵਰਗੇ ਜਿਹੜੇ ਕੁਛ ਵੀ ਬਿਜ਼ਨਸ ਬਾਰੇ ਨਹੀਂ ਜਾਣਦੇ, ਉਹ ਕਿੱਦਾਂ ਇਸ ਬਿਜ਼ਨਸ ਨੂੰ ਕਰ ਸਕਦੇ ਆ। ਸੋ ਜਾਣਿਆ ਆਪਣੀ ਮੈਂਟਰ ਤੋਂ ਕਿ ਜੇ ਮੈਨੂੰ ਲੋੜ ਪਈ, ਕਿ ਮੈਨੂੰ ਸਮਝ ਨਾ ਆਇਆ ਕਿ ਅੱਗੇ ਇਹਨੂੰ ਕਿੱਦਾਂ ਵਰਕ ਕਰਨਾ ਆ, ਸੋ ਮੇਰੀ ਹੈਲਪ ਲਈ ਕੌਣ ਹੋਊਗਾ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਟੀਮ ਤੁਹਾਡੀ ਹੈਲਪ ਲਈ ਹੋਵਾਂਗੇ। ਸੋ ਐਜ਼ ਅ ਮੈਂਟਰ ਮੈਂ ਤੁਹਾਡੇ ਨਾਲ ਹਮੇਸ਼ਾ ਰਹੂੰਗੀ। ਸੋ ਉਹਨਾਂ ਦੇ ਟਰਸਟ ਕਰਕੇ, ਉਹਨਾਂ ਦੇ ਗਾਈਡੈਂਸ ਕਰਕੇ ਮੈਂ ਪ੍ਰੋਪਰ ਤਰੀਕੇ ਨਾਲ ਇਹਨੂੰ ਜਾਣਿਆ, ਸਮਝਿਆ ਤੇ then within fifteen days ਮੈਂ ਇਹਨੂੰ ਜੁਆਇਨ ਕਰ ਲਿਆ ਸੀਗਾ। ਸੋ ਡਰ, ਡਾਊਟ ਹੁੰਦੇ ਆ, ਸੁਭਾਵਿਕ ਹੈਗਾ ਹੈ, ਇਹ ਹੋਣੇ ਵੀ ਚਾਹੀਦੇ ਆ, ਬਟ ਇਸ ਡਰ ਕਰਕੇ ਤੁਸੀਂ ਇਨਫੋਰਮੇਸ਼ਨ ਨਾ ਲਓ, ਉਹ ਗਲਤ ਗੱਲ ਹੋਊਗੀ। ਸੋ ਮੈਂ ਤੁਹਾਨੂੰ ਵੀ ਇਨਵਾਈਟ ਕਰਦੀ ਹਾਂ ਕਿ ਇਹਦੇ ਬਾਰੇ ਪੂਰੀ ਜਾਣਕਾਰੀ ਲਓ। ਸੋ ਟਰਾਇਲ ਪੀਰੀਅਡ ਜ਼ਰੂਰ ਲਓ। ਤੀਹ ਦਿਨਾਂ ਦਾ ਜਿਹੜਾ ਟਰਾਇਲ ਪੀਰੀਅਡ ਹੈਗਾ, ਰਿਫੰਡੇਬਲ ਹੈਗਾ, ਵਿਦਇਨ ਤੀਹ ਡੇਜ਼ ਤੁਸੀਂ ਰਿਫੰਡ ਕਰ ਸਕਦੇ ਆ, ਬਟ ਉਹਦੇ ਰਾਹੀਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ, ਕਿਹੜੀ ਕੰਪਨੀਆਂ ਇਨਵੋਲਵ ਹੈਗੀਆਂ ਆ, ਸਿਸਟਮ ਕਿੱਦਾਂ ਵਰਕ ਕਰਦਾ ਆ, ਤੁਹਾਡਾ ਕੰਮ ਕੀ ਹੋਊਗਾ, ਸੋ ਇਹਦੇ ਪਿੱਛੇ ਟੀਮ ਕਿੱਦਾਂ ਵਰਕ ਕਰਦੀ ਹੈ, ਮੀਨਸ ਕਿ ਤੁਹਾਡਾ ਮੈਂਟਰ ਜਿਹਦੇ ਅੰਡਰ ਤੁਸੀਂ ਰਜਿਸਟਰ ਕਰਦੇ ਆ, ਉਹ ਤੁਹਾਡੀ ਕਿੱਦਾਂ ਹੈਲਪ ਕਰ ਸਕਦਾ। ਉਹਦੇ ਨਾਲ ਗੱਲ ਕਰੋ ਆਪਣੇ ਮੈਂਟਰ ਨਾਲ ਤੇ ਤੁਹਾਨੂੰ ਡਿਟੇਲ ਵਿੱਚ ਸਾਰੀ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਡਿਸੀਜਨ ਤੁਹਾਡਾ ਹੁੰਦਾ ਆ ਕਿ ਤੁਸੀਂ ਇਹਨੂੰ ਕਰਨਾ ਕਿ ਨਹੀਂ ਕਰਨਾ। ਸੋ ਮੈਨੂੰ ਇਹ ਵਧੀਆ ਲੱਗਾ, ਮੇਰੇ ਲਈ ਵਧੀਆ ਓਪਰਚੁਨਿਟੀ ਸੀ, ਕਿਉਂਕਿ ਮੈਂ ਘਰ ਬੈਠੇ ਹੋਏ ਇਹਦੇ ਵਿੱਚ ਕਾਫੀ ਕੁਝ ਸਿੱਖ ਸਕਦੀ ਸੀਗੀ ਤੇ ਇਹਦੇ ਵਿੱਚ ਅਰਨਿੰਗ ਦੀ ਵਧੀਆ ਪੋਟੈਂਸ਼ੀਅਲ ਹੈਗੀ ਆ। ਸੋ ਮੈਂ ਇਹਨੂੰ ਤਿੰਨ ਸਾਲ ਤੋਂ ਕਰ ਲਈ ਕਰ ਰਹੀ ਹਾਂ। ਦੋ ਹਜ਼ਾਰ ਬਾਈ ਤੋਂ ਮੈਂ ਇਹਨੂੰ ਜੁਆਇਨ ਕੀਤਾ ਸੀਗਾ ਮਾਰਚ ਤੋਂ, ਤੇ ਦੋ ਹਜ਼ਾਰ ਪੱਚੀ ਹੋ ਗਈ ਆ, ਤਿੰਨ ਸਾਲ ਮਾਰਚ ਵਿੱਚ ਮੈਨੂੰ ਹੋ ਜਾਣੇ ਆ, ਚੌਦਾਂ ਮਾਰਚ ਨੂੰ। ਤੇ ਕਾਫੀ ਵਧੀਆ ਤਰੀਕੇ ਨਾਲ ਮੈਂ ਆਪਣੀ ਟੀਮ ਬਿਲਡ ਕੀਤੀ ਹੋਈ ਆ। ਸੋ ਤੁਸੀਂ ਵੀ ਇਹਦੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਚਾਹੇ ਜਾਣਕਾਰੀ ਤੁਸੀਂ ਚਾਹੁੰਦੇ ਆ ਕਿ ਇਹਦੇ ਬਾਰੇ ਪਤਾ ਲਗਾਓ ਵੀ ਕਿੱਦਾਂ ਹੁੰਦੀ ਆ, ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਆ। ਸੋ ਮੈਨੂੰ ਬੜੀ ਖੁਸ਼ੀ ਹੋਊਗੀ ਤੁਹਾਡੀ ਹੈਲਪ ਕਰਕੇ। ਸੋ ਮਿਲਦੇ ਆ ਨੈਕਸਟ ਟੌਪਿਕ ਨਾਲ ਨੈਕਸਟ ਵੀਡੀਓ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ।